ਸਤਿ ਸ਼੍ਰੀ ਅਕਾਲ ਜੀ। ਜਿਹੜੀ ਤੁਸੀਂ ਇਹ ਸੜਕ ਦੇਖ ਰਹੇ ਹੋ, ਤਿੰਨ ਕੋਨੀਆਂ ਤੋਂ ਕੈਂਚੀਆਂ ਵਾਲੀ ਸੜਕ ਹੈ, ਜਿਸ ਦੇ ਉੱਤੇ ਇੱਕ ਖੰਭਾ ਡਿੱਗਿਆ ਹੋਇਆ ਹੈ, ਜੋ ਕਿ ਹਾਦਸਿਆਂ ਨੂੰ ਸੱਦਾ ਦੇ ਰਿਹਾ। ਇਹਦੇ ਸਾਹਮਣੇ ਹੈ ਜੰਨਤ ਅਨਕਲੇਵ ਤੇ ਇਧਰਲੇ ਪਾਸੇ ਇਹਦੇ ਅਰਵਿੰਦਰ ਨਗਰ ਹੈ, ਜੋ ਕਿ ਦੋ ਕਲੋਨੀਆਂ ਆਹਮੋ ਸਾਹਮਣੇ ਨੇ ਤੇ ਉਹਨਾਂ ਦੇ ਵਿਚਾਲੇ ਇਹ ਖੰਭਾ ਡਿੱਗਿਆ ਹੋਇਆ ਹੈ, ਜੋ ਕਿ ਹੋ ਸਕਦਾ ਵੀ ਕਿਸੇ ਵਾਹਨ ਦੀ ਟੱਕਰ ਨਾਲ ਡਿੱਗਿਆ ਹੋਵੇ ਜਾਂ ਕਿਸੇ ਵੀ ਚੀਜ਼ ਨਾਲ ਲਾ ਲਓ ਡਿੱਗਿਆ। ਪਰ ਹਜੇ ਤੱਕ ਨੌ ਦਸ ਦੇ ਕਰੀਬ ਵੱਜ ਚੁੱਕੇ ਨੇ, ਹਜੇ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਦੀ ਇਹਤੇ ਨਿਗਾਹ ਨਹੀਂ ਪਈ, ਕੋਈ ਬਿਜਲੀ ਮਹਿਕਮੇ ਦੀ ਇਹਦੇ 'ਤੇ ਨਿਗਾਹ ਨਹੀਂ ਪਈ। ਇਹ ਬਹੁਤ ਹੀ ਜੋ ਹੈ ਹਾਦਸਿਆਂ ਨੂੰ ਸੱਦਾ ਦੇ ਰਿਹਾ ਹੈ ਅਤੇ ਪ੍ਰਸ਼ਾਸਨ ਨੂੰ ਇਹਦੇ ਵੱਲ ਜਲਦੀ ਤੋਂ ਜਲਦੀ ਨਿਗਾਹ ਮਾਰਨੀ ਚਾਹੀਦੀ ਹੈ। ਜਿਹੜਾ ਇਹ ਰੋਡ ਹੈ, ਇਹ ਚੰਡੀਗੜ੍ਹ ਤੋਂ ਸਰਸੇ ਵਾਲਾ ਰੋਡ ਹੈ, ਮੇਨ ਰੋਡ। ਤੇ ਦੇਖੋ, ਇੱਥੋਂ ਗੱਡੀਆਂ ਯੂ ਟਰਨ ਮਾਰਦੇ ਨੇ ਲੋਕ। ਬਹੁਤ ਹੀ ਇਹ ਅਣਗਹਿਲੀ ਹੈ ਜੋ ਪ੍ਰਸ਼ਾਸਨ ਦੀ ਹੈ। ਇਹਨੂੰ ਜਲਦੀ ਤੋਂ ਜਲਦੀ ਠੀਕ ਕਰਾਉਣਾ ਚਾਹੀਦਾ ਤਾਂ ਕਿ ਇੱਥੇ ਕੋਈ ਹਾਦਸਾ ਨਾ ਵਾਪਰ ਸਕੇ ਅਤੇ ਕਿਸੇ ਵੀ ਵੀਰ ਭੈਣ ਦਾ ਕੋਈ ਇੱਥੇ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।